ਫਾਜ਼ਲਕਾ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਜਿੱਥੇ ਵੱਖ-ਵੱਖ ਧਾਰਮਿਕ ਸਮਾਜਿਕ ਅਤੇ ਸਮਾਜ ਸੇਵੀ ਸੰਸਥਾਵਾਂ ਮੱਦ ਲਈ ਅੱਗੇ ਆਈਆਂ ਉੱਥੇ ਹੀ ਫਾਜ਼ਲਕਾ ਜ਼ਿਲ੍ਹੇ ਦੀ ਡਾਕਟਰ ਬੀ.ਡੀ. ਸਚਦੇਵਾ ਮੈਮੋਰੀਅਲ ਵੈਲਪਰ ਸੁਸਾਇਟੀ ਲੋਕ ਸੇਵਾ ਦੇ ਵਿੱਚ ਜੁਟੀ ਹੋਈ ਹੈ ਜਦੋਂ ਤੋਂ ਹੜ੍ਹ ਆਇਆ ਨਾ ਟੀਮ ਪੂਜਾ ਲੁਥਰਾ ਸਚਦੇਵਾ ਡਾਕਟਰ ਬੀ.ਡੀ. ਸਚਦੇਵਾ ਮੈਮੋਰੀਅਲ ਵੈਲਪਰ ਸੁਸਾਇਟੀ ਦੇ ਮੈਂਬਰ ਲੋਕਾਂ ਦੀ ਸੇਵਾ ਦੇ ਵਿੱਚ ਜੁਟੇ ਹੋਏ ਹਨ ਭਾਵੇਂ ਉਹ ਰਾਸ਼ਨ ਦੀ ਗੱਲ ਹੋਵੇ ਪਾਵੇਂ ਪਸ਼ੂਆਂ ਲਈ ਚਾਰੇ ਦੀ ਗੱਲ ਹੋਵੇ ਅਤੇ ਪਾਵੇਂ ਹੋਰ ਕਿਸੇ ਤਰ੍ਹਾਂ ਦੀ ਵੀ ਸਮਗਰੀ ਦੀ ਗੱਲ ਹੋਵੇ ਉਹ ਲੋਕਾਂ ਤੱਕ ਇਸ ਟੀਮ ਵੱਲੋਂ ਪਹੁੰਚਾਈ ਜਾ ਰਹੀ ਹੈ ਹੁਣ ਵੱਡਾ ਉਪਰਾਲਾ ਇਸ ਟੀਮ ਦੇ ਸੈਕਟਰੀ ਸੰਬਾਸ਼ਕ ਕੋਜ ਵੱਲੋਂ ਜੋ ਕੀਤਾ ਗਿਆ ਉਹਨਾਂ ਨੇ ਆਪਣੇ ਖੇਤ ਪਿੰਡ ਰਾਣਾ ਵਿਖੇ ਚਾਰ ਕਿੱਲੇ ਪਸ਼ੂਆਂ ਲਈ ਚਾਰਾ ਬੀਜਿਆ ਜੋ ਹੁਣ ਪੂਰਾ ਤਿਆਰ ਹੋ ਗਿਆ ਹੈ ਅਤੇ ਲੋਕਾਂ ਦੇ ਘਰ ਤੱਕ ਪਹੁੰਚਾਇਆ ਜਾ ਰਿਹਾ ਹੈ ਤੁਸੀਂ ਇਸ ਸੋਸਾਇਟੀ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ ਜਰੂਰ ਆਪਣੀ رائے ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਦਿਨਾ ਧੰਨਵਾਦ ਨਮਸਕਾਰ ਜੀ ਮੈਂ ਸੁਭਾਸ਼ ਕੰਬੋਜ ਸੈਕਟਰੀ ਮੈਂ ਆਪਣੇ ਬੀੜੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੋਸਾਇਟੀ ਤੋਂ ਔਰ ਅੱਜ ਜੋ ਪੱਠੇ ਦੀ ਸੇਵਾ ਅਸੀਂ ਕਰ ਰਹੇ ਆ ਅੱਜ ਮੈਨੂੰ ਸਵੇਰ ਮੈਮ ਦਾ ਫੋਨ ਆਇਆ ਸੀ ਕਿ ਆਪਾਂ ਨੂੰ ਪੱਠੇ ਚਾਹੀਦੇ ਨੇ ਕੁਝ ਔਰ ਮੈਂ ਇਹਨਾਂ ਨੂੰ ਮੈਸੇਜ ਲਾਤਾ ਕਿ ਆਪਣੇ ਕੋਲ ਪੱਠੇ ਚਾਰ ਕਿੱਲੇ ਲਗਭਗ ਪੱਠੇ ਖੜੇ ਨੇ ਜਿੰਨੀ ਵੀ ਜ਼ਰੂਰਤ ਆ 10 ਟਲੇ ਜ਼ਰੂਰਤ ਹੈ 15 ਟਲੇ ਜ਼ਰੂਰਤ ਹੈ ਅਸੀਂ ਬਾਰਡਰ ਪੱਟੀ ਦੇ ਜੋ ਸਾਡੇ ਪੈਣ ਭਰਾ ਇਸ ਟਾਈਮ ਮੁਸੀਬਤ ਵਿੱਚ ਨੇ ਜਿਨ੍ਹਾਂ ਕੋਲ ਪੱਠੇ ਜਾਂ ਚਾਰਾ ਨਹੀਂ ਪਹੁੰਚ ਰਿਹਾ ਉਹਨਾਂ ਸਾਰਿਆਂ ਦਾ ਉਹਨਾਂ ਸਾਰਿਆਂ ਨਾਲ ਕੰਟੈਕਟ ਕਰਕੇ ਉਹਨਾਂ ਸਾਰਿਆਂ ਨੂੰ ਅਸੀਂ ਜਿੰਨੇ ਵੀ ਜਿਹਨੂੰ ਟਰਾਲੀ ਲੋਡ ਹੈ ਟਰਾਲੀ ਦੇ ਰਹੇ ਜਿਹਨੂੰ ਦੋ ਟਰਾਲੀਆਂ ਲੋਡ ਹੈ ਜਿਹਨੂੰ ਪੰਜ ਟਰਾਲੀਆਂ ਲੋਡ ਹੈ ਜਿਵੇਂ ਪਿੱਛੇ ਤਸਵੀਰ ਦੇਖ ਰਹੇ ਹੋ ਇਹ ਕਹਿੰਦੇ ਵੀ ਅੱਜ ਇਹਨਾਂ ਨੂੰ ਦੋ ਟਰਾਲੀਆਂ ਸੀ ਪੱਠੇ ਦੇਤੇ ਔਰ ਪੰਜ ਟਰਾਲੀਆਂ ਲਗਭਗ ਅਸੀਂ ਇਹਨਾਂ ਨੂੰ ਕੱਲ ਕਹੇ ਵੀ ਤੁਸੀਂ ਕੱਲ ਲੈ ਜਾਏ ਕਿਉਂਕਿ ਟਾਈਮ ਸ਼ਾਮ ਹੋ ਜਾਏਗੀ ਔਰ ਜਿੰਨੀ ਵੀ ਜ਼ਰੂਰਤ ਹੋਏਗੀ ਪੱਟਿਆਂ ਦੀ ਸਾਡੀ ਸੁਸਾਇਟੀ ਹਮੇਸ਼ਾ ਤਿਆਰ ਖੜੀ ਹੈ ਬਾਰਡਰ ਪੱਟੀ ਨੂੰ ਕਬਰਾਨ ਦੀ ਲੋੜ ਨਹੀਂ ਹੈ ਜੋ ਵੀ ਪੱਠੇ ਚਾਰਾ ਜੋ ਜ਼ਰੂਰਤ ਹੈ ਸਾਡੇ ਮੈਮ ਪੂਜਾ ਲੁਥਰਾ ਦੇ ਆਫਿਸ ਕੰਟੈਕਟ ਕਰੋ ਤੁਹਾਨੂੰ ਸਾਰੀ ਚੀਜ਼ ਮਿਲ ਜਾਊਗੀ ਜਿ ਚਾਹੇ ਰਾਸ਼ਨ ਦੀ ਜ਼ਰੂਰਤ ਹੈ ਚਾਹੇ ਪੱਠੇ ਦੀ ਜ਼ਰੂਰਤ ਹੈ ਫਿਲਹਾਲ ਸਾਡੇ ਕੋਲ ਚਾਰ ਕਿੱਲੇ ਪੱਠੇ ਖੜੇ ਨੇ ਜੋ ਕਿ ਅਸੀਂ ਇਹਨਾਂ ਹੜਪੀੜਾਂ ਦੀ ਸੇਵਾ ਵਿੱਚ ਮੈਮ ਪੂਜਾ ਲੁਥਰਾ ਦੇ ਥਰੂ ਅਸੀਂ ਜਿਹੜਾ ਉਹ ਹੜਪੀੜ ਤੁਹਾਨੂੰ ਇਹ ਪੱਠੇ ਪ੍ਰੋਵਾਈਡ ਕਰਾ ਰਹੇ ਹਾਂ ਔਰ ਅਸੀਂ ਧੰਨਵਾਦ ਵੀ ਕਰਦੇ ਮੈਮ ਦਾ ਕਿ ਉਹਨਾਂ ਨੇ ਇਹਨਾਂ ਜੋ ਹੜਪੀੜ ਦੇ ਲੋਕ ਨੇ ਉਹਨਾਂ ਨੂੰ ਉਹਨਾਂ ਦੀ ਬਾਹ ਫੜ ਕੇ ਉਹਨਾਂ ਦੀ ਮਦਦ ਕੀਤੀ ਹੈ ਔਰ ਇਸ ਮੁਸੀਬਤ ਦੀ ਘੜੀ ਚ ਹਾਂਜੀ ਨਮਸਕਾਰ ਜੀ ਮੈਂ ਪੂਜਾ ਲੂਤਾ ਸਚਦੇਵਾ ਕਾਉਂਸਲਰ ਆਮ ਆਦਮੀ ਪਾਰਟੀ ਫਾਜ਼ਿਲਕਾ ਔਰ ਨਾਲ ਹੀ ਜਨਰਲ ਸੈਕਟਰੀ ਡਾਕਟਰ ਬੀਰੀ ਸਚਦੇਵਾ ਮੋਰਲ ਵੈਲਫੇਅਰ ਸੋਸਾਇਟੀ ਹੜਪਰਭਾਵੀਤ ਇਲਾਕਿਆਂ ਦੇ ਵਿੱਚ ਬੇਸ਼ੱਕ ਜਿਹੜਾ ਇਹ ਪਾਣੀ ਦਾ স্তর ਘਟਦਾ ਜਾ ਰਿਹਾ ਲੇਕਿਨ ਲੋਕਾਂ ਜਿਹੜੇ ਮੁਸ਼ਕਲਾਂ ਨੇ ਉਹ ਕਿਤੇ ਨਾ ਕਿਤੇ ਘਟੀਆਂ ਨਹੀਂ ਬਲਕਿ ਹੋਰ ਵਧੀਆਂ ਆਈ ਨੇ ਲੋਕਾਂ ਕੇ ਬੜੀ ਵੱਡੀ ਚਿਰੋਤੀ ਏ ਕਿ ਆਪਣੇ ਪਸ਼ੂਆਂ ਵਾਸਤੇ ਜਿਹੜਾ ਇਹ ਚਾਰਾ ਇਕੱਠਾ ਕਰਨ ਦੀ ਜਾਂ ਆਪਣੇ ਘਰਾਂ ਦੀ ਸਫਾਈ ਕਰਨ ਦਾ ਔਰ ਦੁਬਾਰਾ ਤੋਂ ਵਸੀਬਾ ਕਰਨ ਦਾ ਔਰ ਮੇਰੀ ਮੇਰੇ ਵੱਲੋਂ ਮੇਰੀ ਟੀਮ ਵੱਲੋਂ ਮੇਰੀ ਸਾਈਟੀ ਦੇ ਸਾਰੇ ਮੈਂਬਰਾਂ ਵੱਲੋਂ ਸਾਰੇ ਉਦੇਦਾਰ ਅਸੇਬਾ ਵੱਲ ਲਗਾਤਾਰ ਜਿਹੜੀ ਹੈ ਹੜਪਰਭਾਵੀਤ ਇਲਾਕਿਆਂ ਦੇ ਸਰਦੀ ਪਿੰਡਾਂ ਦੇ ਲੋਕਾਂ ਵਾਸਤੇ ਜਿਹੜੀ ਸੇਵਾਏ ਉਹ ਲਗਾਤਾਰ ਜਾਰੀ ਹੈ ਔਰ ਅੱਜ ਵੀ ਸਾਡੇ ਕੋਲੋਂ ਟਾਣੀਮੋਨਾ ਰਾਮ ਤੋਂ ਚੱਕਰਵਿਲਾ ਤੋਂ ਤੇਜਰੋਹਿਲਾ ਤੋਂ ਰੇਤੀਆਲੀ ਪੈਣੀ ਤੋਂ ਗੁੱਧਰ ਪੈਣੀ ਤੋਂ ਗੁਲਾਬਾ ਪੈਣੀ ਤੋਂ ਜਿਹੜੇ ਵਕਤ ਤੱਕ ਪਿੰਡਾਂ ਤੋਂ ਜਿਹੜੇ ਸੜੇ ਕੋਲ ਵੀਰ ਇੱਥੇ ਪਹੁੰਚੇ ਹੋਏ ਨੇ ਔਰ ਸਾਈਟੀ ਦੇ ਉਧੇਦਾਰ ਸੁਭਾਸ਼ ਕੰਬੋਜ ਜੀ ਜੋ ਕਿ ਸਾਡੀ ਸਾਈਟੀ ਦੇ ਸੈਕਟਰੀ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਜਿਹੜੀ ਪੱਠਿਆ ਦੀ ਸੇਵਾ ਦਿੱਤੀ ਜਾ ਰਹੀ ਏ ਔਰ ਕਿਸੇ ਨੂੰ ਅਗਰ ਆਨਵਲ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਦੀ ਸੇਵਾ ਦੀ ਜ਼ਰੂਰਤ ਹੋਵੇਗੀ ਤਾਂ ਸਾਡਾ ਨੰਬਰ 9563130000 ਤੇ ਸਾਨੂੰ ਇਹਦੇ ਸੰਪਰਕ ਕਰ ਸਕਦੇ ਹੋ ਸਾਡੀ ਟੀਮ ਜਿਹੜੀ ਹੈ ਲਗਾਤਾਰ ਤੁਹਾਡੀ ਸੇਵਾ ਦੇ ਵਿੱਚ ਕਦਮ ਹਾਜ਼ਰ ਹੋਵੇਗੀ ਧੰਨਵਾਦ ਜੀ ਹਾਂਜੀ ਸਰ ਕੀ ਨਾਮ ਹੈ ਜੀ ਆਪਣਾ ਗੁਰਮੀਤ ਸਿੰਘ ਜੀ ਜੀ ਕਿਹੜੇ ਪਿੰਡੋਂ ਜੀ ਚੱਕਰੇਲਾ ਜੀ ਜੀ ਅੱਜ ਕਿੱਥੇ ਆਣਾ ਆਇਆ ਜੀ ਕਿਵੇਂ ਅੱਜ ਪਿੰਡ ਰਾਣਾ ਤੋਂ ਰਾਣਾ ਆਏ ਸੀਗੇ ਪਿੰਡ ਚੱਕਰੇਲਾ ਤੋਂ ਆਏ ਸੀ ਪਿੰਡ ਰਾਣਾ ਜੀ ਜੀ ਤੇ ਪੱਠਿਆਂ ਦੀ ਸਾਨੂੰ ਜ਼ਰੂਰਤ ਸੀਗੀ ਮੈਂ ਮੈਮ ਨੂੰ ਫੋਨ ਕੀਤਾ ਸੀਗਾ ਵੀ ਸਾਨੂੰ ਫੱਟੇ ਚਾਹੀਦੇ ਆ ਫਿਰ ਇਹਨਾਂ ਨੇ ਕਾਲ ਕੀਤੀ ਸਾਨੂੰ ਵਾਪਸ ਹੀ ਕਿ ਕੰਦੇ ਕੋਈ ਨਾ ਤੁਸੀਂ 5 ਟਰਾਲੀਆਂ 7 ਟਰਾਲੀਆਂ ਜਿੰਨੇ ਵੀ ਤੁਹਾਨੂੰ ਚਾਹੀਦੇ ਆ ਔਰ ਜਿਹੜੇ ਆਸ-ਪਾਸ ਦੇ ਲੋਕ ਵੀ ਆ ਮੈਂ ਉਹਨਾਂ ਨੂੰ ਵੀ ਕਹਿੰਨਾ ਜੇ ਅਗਰ ਤੁਹਾਨੂੰ ਜ਼ਰੂਰਤ ਹੈ ਜਿੰਨੇ ਵੀ ਟਰਾਲੀਆਂ ਦੀ ਜ਼ਰੂਰਤ ਹੈ ਪੱਠੇ ਦੀ ਜ਼ਰੂਰਤ ਹੈ ਜਾਂ ਕੋਈ ਫੀਡ ਦੀ ਜ਼ਰੂਰਤ ਹੈ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ ਠੀਕ ਹੈ ਜੀ ਤੇ ਬਾਕੀ ਜੋ ਅਸੀਂ ਸਾਨੂੰ ਮੈਡਮ ਨੇ ਫੋਨ ਕੀਤਾ ਸੀਗਾ ਵੀ ਤੁਸੀਂ ਪੱਠੇ ਲੈ ਜਾਓ ਸਾਨੂੰ ਪੱਠੇ ਮਿਲ ਗਿਆ ਤੇ ਅਸੀਂ ਹੁਣ ਲੈ ਕੇ ਜਾ ਰਹੇ ਹਾਂ ਪੱਠੇ ਤੇ ਬਾਕੀ ਅੱਗੇ ਜਿਹੜੇ ਚੰਗੜ ਪੈਣੀ ਜੋ ਵੀ ਪਾਰ ਦੇ ਪਿੰਡ ਆ ਉਹਨਾਂ ਨੂੰ ਚਾਹੀਦੇ ਆ ਤੇ ਉਹ ਲੈ ਕੇ ਜਾ ਸਕਦੇ ਐ ਇਥੋਂ ਇਹਨਾਂ ਨਾਲ ਕੰਟੈਕਟ ਕਰ ਲੈਣਾ ਇਹਨਾਂ ਦਾ ਮੋਬਾਈਲ ਨੰਬਰ ਦਿੱਤਾ ਹੈ ਉੱਪਰ ਤੇ ਇਹਨਾਂ ਨੂੰ ਮਤਲਬ ਕੰਟੈਕਟ ਕਰਕੇ ਤੁਸੀਂ ਕਿਹਨਾਂ ਨਾਲ ਕੰਟੈਕਟ ਕੀਤਾ ਜਾਵੇ ਜੀ ਪੱਠਾ ਵਾਸੀ ਪੂਜਾ ਲੋਹੋਤਰਾ ਮੈਡਮ ਨੂੰ ਜੀ ਹਾਂਜੀ ਸਰ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਕਰਮ ਸਿੰਘ ਹੈ ਜੀ ਮੈਂ ਪਿੰਡ ਤੇਜਰ ਵਿਹਲਾ ਦਾ ਸਾਬਕਾ ਸਰਪੰਚ ਬੱਗੂ ਸਰਪੰਚ ਦਾ ਮੁੰਡਾ ਤੇ ਮੈਂ ਉਹ ਪਿਛਲੇ ਦਿਨ ਪਹਿਲਾਂ ਫੋਨ ਕਰਿਆ ਸੀ ਅਸੀਂ ਮਤਲਬ ਇਸ ਤਰ੍ਹਾਂ ਪੱਠੇ ਸਾਨੂੰ ਚਾਹੀਦੇ ਨੇ ਮੈਡਮ ਕਹਿੰਦੇ ਸਾਨੂੰ ਆਪ ਹੀ ਮੈਡਮ ਨੇ ਫੋਨ ਕਰਿਆ ਸੀ ਕਹਿੰਦਾ ਕੋਈ ਨਾ ਤੁਸੀਂ ਲੈ ਜਾਓ ਪੱਠੇ ਆ ਮੈਨੂੰ ਨੇ ਪੱਠੇ ਉਡਵਾਇਆ ਤੇ ਉਹਨਾਂ ਸੀ ਇਸ ਬਾਰ ਪਿੰਡ ਲੈ ਕੇ ਜਾਵਾਂਗੇ ਮੈਡਮ ਦਾ ਤਹਿ ਦਿਲੋਂ ਤਨਵਾਦ ਕਰਦੇ ਆ ਮੈਡਮ ਪੂਜਾ ਲੁਥਰਾ ਜਿੰਦਾਬਾਦ ਮੈਡਮ ਪੂਜਾ ਲੁਥਰਾ ਜਿੰਦਾਬਾਦ